ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਇਤਿਹਾਸ ਰਚਦੀ ਹੈ। 24 'ਚ ਤਾਂ ਇਹਨੇ ਬੜੇ ਇਤਿਹਾਸ ਰਚੇ ਨੇ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਇਤਿਹਾਸ ਰਚਤਾ ਇਹਨੇ। ਤੇ ਉਹ ਪਹਿਲਾਂ ਤਾਂ ਇਹੀ ਇਤਿਹਾਸ ਰਚਿਆ ਕਿ ਜਿਸ ਤਰੀਕੇ ਨਾਲ 40 ਦਿਨਾਂ ਦੇ ਅੰਦਰ ਅੰਦਰ ਤਿੰਨ ਜਥੇਦਾਰ ਲਾਏ, ਪਹਿਲਾਂ ਗਿਆਨੀ ਹਰਪ੍ਰੀਤ ਸਿੰਘ, ਫਿਰ ਗਿਆਨੀ ਰਘਵੀਰ ਸਿੰਘ ਨੂੰ ਅਯੋਗ ਕਹਿ ਕੇ ਲਾਤਾ ਕਿ ਜੀ ਜਥੇਦਾਰ ਜਾਓ ਜੀ। ਫਿਰ ਤੀਜਾ ਸਰਦਾਰ ਉਹ ਜਿਹੜਾ ਗਿਆਨੀ ਸੁਲਤਾਨ ਸਿੰਘ, ਉਹ ਵੀ ਗਏ, ਤਿੰਨ ਗਏ। ਇਹ ਇੱਕ ਪਹਿਲਾ ਇਤਿਹਾਸ ਸੀ ਕਿ ਜੀ ਜਾਓ ਤੁਸੀਂ। ਫਿਰ ਜਿਹੜੇ ਲਾਏ, ਇਹ ਤਾਂ ਲਾਤੇ, ਫਿਰ ਜਿਹੜੇ ਲਾਏ ਉਹ ਜਿਹੜੇ ਜਥੇਦਾਰ ਲਾਏ ਗਿਆਨੀ ਕੁਲਦੀਪ ਸਿੰਘ ਤੇ ਟੇਕ ਸਿੰਘ ਧਨੌਲਾ, ਕਿਸੇ ਨੇ ਨਹੀਂ ਪੁੱਛਿਆ, ਜਿਸ ਤਰੀਕੇ ਨਾਲ ਲਾਏ, ਉਹ ਵੀ ਤਾਂ ਇਤਿਹਾਸ ਹੀ ਸੀ ਨਾ। ਤੇ ਇਤਿਹਾਸ ਤਾਂ ਫਿਰ ਉਦੋਂ ਰਚਿਆ ਅਸਲ ਦੇ ਵਿੱਚ ਜਦੋਂ ਨਿਹੰਗ ਜਥੇਬੰਦੀਆਂ ਨੇ, ਬਾਬਾ ਬਲਵੀਰ ਸਿੰਘ ਨੇ ਕਹਿਤਾ ਕਿ ਅਸੀਂ ਤਾਂ ਨਹੀਂ ਇਹਨੂੰ ਸੇਵਾ ਸੰਭਾਲਣ ਦੇਣੀ। 10 ਮਾਰਚ ਨੂੰ ਰਾਤ ਨੂੰ 2:51 ਤੇ ਕੋਈ ਦਸਤਾਰ ਨਹੀਂ, ਕੁਛ ਨਹੀਂ, ਇੱਥੋਂ ਤੱਕ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਹੋਇਆ ਸੀ, ਉਹਨੇ ਸੇਵਾ ਸੰਭਾਲ ਲਈ। ਉਹ ਹੁਣ ਸੇਵਾ ਸੰਭਾਲ ਤੇ ਕੋਈ ਦਸਤਾਰਬੰਦੀ ਕੁਛ ਨਹੀਂ ਹੋਈ। ਉਹ ਇਤਿਹਾਸ ਹੀ ਹੈ ਨਾ, ਜਿਹਦੇ 'ਚ ਆਪ ਧਾਮੀ ਸਾਹਿਬ ਵੀ ਨਹੀਂ ਸੀ ਉੱਥੇ, ਪ੍ਰਧਾਨ ਸਾਹਿਬ ਵੀ ਨਹੀਂ ਸੀ। ਐਵੇਂ ਦੋ ਚਾਰ ਬੰਦੇ, ਚਲੋ ਜੀ, ਇੱਕ ਸ਼੍ਰੋਮਣੀ ਕਮੇਟੀ ਦੇ ਇੱਕ ਦੋ ਮੁਲਾਜ਼ਮ, ਚਲੋ ਜੀ, ਇਹ ਜਥੇਦਾਰ ਬਣ ਗਏ। ਤਾਂ ਇਹ ਦੂਜਾ ਜਿਹੜਾ ਹੈ ਇਤਿਹਾਸਕ ਪਲ ਸੀ ਕਿ ਇਸ ਤਰ੍ਹਾਂ ਵੀ ਹੁੰਦਾ। ਯਾਨੀ ਮਸਲਾ ਜਿਹੜਾ ਖੜ੍ਹਾ ਤਾਂ ਇਹ ਹੋਇਆ ਸੀ ਉਸ ਵੇਲੇ ਕਿ ਜੀ ਇਹਨਾਂ ਨੇ ਜਿਹੜੇ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਉਤਾਰਿਆ ਹੈ, ਹਟਾਇਆ ਹੈ, ਇਹ ਮਰਿਆਦਾ ਮੁਤਾਬਕ ਨਹੀਂ ਕਰਦੇ ਕੁਛ ਵੀ। ਇਹਨਾਂ ਨੇ ਤਾਂ ਜਿਸ ਤਰੀਕੇ ਨਾਲ ਉਹਨਾਂ ਨੂੰ, ਉਹਨਾਂ ਦਾ ਸਤਿਕਾਰ ਹੋਣਾ ਚਾਹੀਦਾ ਸੀ, ਉਹਨਾਂ ਦਾ ਜਿਹੜੀ ਉਹਨਾਂ ਦਾ ਅਪਮਾਨ ਕੀਤਾ, ਇਹ ਗੱਲ ਚੱਲੀ ਸੀ ਅਸਲ। ਤੇ ਕੋਈ ਵਿਧੀ ਵਿਧਾਨ ਚਾਹੀਦਾ ਲਾਉਣ ਲਈ ਵੀ, ਹਟਾਉਣ ਲਈ ਵੀ, ਇਹ ਮੰਗ ਸੀ। ਇਸੇ ਮੰਗ ਨੂੰ ਲੈ ਕੇ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ, ਉਹਨੇ ਮਸਲਾ ਖੜ੍ਹਾ ਕੀਤਾ, ਪਹਿਲਾਂ ਪੰਥਕ ਇਕੱਠ ਕੀਤਾ ਤੇ ਫਿਰ ਉਹਨੇ ਕਿਹਾ ਵੀ ਮੈਂ ਤਾਂ ਜਨਰਲ ਇਜਲਾਸ ਵਾਲੇ ਦਿਨ ਜਾਊਂ, ਤਾਂ ਉਹ ਵੀ ਗਿਆ। ਫਿਰ ਕਹਿੰਦਾ ਮੈਂ ਸੁਖਬੀਰ ਬਾਦਲ ਦਾ ਘਰ ਘੇਰੂੰ, ਕੁਛ ਨਹੀਂ ਕੀਤਾ, ਕੁਛ ਨਹੀਂ ਹੋਇਆ। ਇਹ ਆਪਾਂ ਨੂੰ ਪਤਾ ਹੈ। ਉਹ ਲੋਕ ਕਹਿੰਦੇ ਜੀ ਧਾਮੀ ਤੇ ਧੁੰਮਾ ਇਹ ਦੋਨੇ ਇੱਕੋ ਹੀ ਨੇ, ਇਹ ਮਿਲ ਕੇ ਖੇਡਦੇ ਨੇ। ਕਈ ਕਿਸਮ ਦੀਆਂ ਗੱਲਾਂ ਹੋਈਆਂ, ਉਹਦੇ ਬਾਰੇ ਤਾਂ ਪਹਿਲਾਂ ਹੀ ਹੋ ਰਹੇ ਸੀ। ਜਦੋਂ ਮਹਾਕੁੰਭ 'ਚ ਜਾ ਕੇ ਨਹਾਉਣਾ ਜਾਂ ਮਹਾਰਾਸ਼ਟਰ ਦੇ ਇਲੈਕਸ਼ਨ 'ਚ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਬੋਲਣਾ, ਉਹ ਕਈ ਗੱਲਾਂ ਉਹਦਾ ਪਹਿਲਾਂ ਹੀ ਚੱਲ ਰਹੀਆਂ ਸੀ। ਆਹ ਹੁਣ ਕ੍ਰੈਡੀਬਿਲਟੀ ਹੋਰ ਹੀ ਚਲੀ ਗਈ। ਚਲੋ ਖੈਰ, ਉਹਦੇ ਫਿਰ ਜਿਹੜੇ ਆ ਦੂਜਾ ਸੀ ਨਿਹੰਗ ਸਿੰਘ ਜਥੇਬੰਦੀਆਂ ਜਿਨ੍ਹਾਂ ਨੇ ਵਿਰੋਧ ਕੀਤਾ ਸੀ, ਉਹਨਾਂ ਨੇ ਆਪਦਾ ਵਿਰੋਧ ਜਾਰੀ ਰੱਖਿਆ। ਕਹਿੰਦੇ ਮਸਲਾ ਉਹ ਨਹੀਂ, ਉਹ ਨੰਬਰ 2 ਤੇ ਚਲਿਆ ਗਿਆ।
ਕਿ ਜੀ ਵਿਧੀ ਵਿਧਾਨ ਬਣਾਉਣਾ, ਕਮੇਟੀਆਂ ਬਣਾਤੀਆਂ ਜੀ, ਇਕੱਠ ਕੁਛ ਨਹੀਂ ਹੋਣਾ ਸੀ, ਪਤਾ ਹੀ ਹੈ। ਕਮੇਟੀ ਤਾਂ PTC channel ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਆਪਦਾ ਚੈਨਲ ਚਲਾਉਣਾ ਸੀ, ਉਹ ਵੀ ਤਾਂ ਜਥੇਦਾਰ ਦਾ ਹੁਕਮ ਸੀ। ਉਹ ਕਮੇਟੀ ਦਾ ਕੀ ਬਣਿਆ? ਉਹ ਧਾਮੀ ਸਾਹਿਬ ਦੇ ਟਾਈਮ ਕੁਛ ਨਹੀਂ ਇਸ ਤਰ੍ਹਾਂ ਹੁੰਦਾ। ਚਲੋ ਜੀ, ਉਹ ਮਸਲਾ ਤਾਂ ਉਹ ਤਾਂ ਇੱਕ ਪਾਸੇ ਰਹਿ ਗਿਆ। ਹੁਣ ਕਹਿੰਦੇ ਜੀ ਮਰਿਆਦਾ ਦੀ ਉਲੰਘਣਾ ਕੀਤੀ ਹੈ, ਇਸ ਕਰਕੇ ਅਸੀਂ ਨਹੀਂ ਮੰਨਦੇ। ਤੇ ਉਹਦੇ 'ਚ ਦੋ ਫਿਰ ਮੂਮੈਂਟ ਇਸ ਤਰ੍ਹਾਂ ਦਾ ਆਈਆਂ ਜਦੋਂ ਕੌਮ ਨੇ ਦੇਖਿਆ ਕਿ ਜੀ ਵਿਰੋਧ ਹੋ ਰਿਹਾ ਹੈ। ਇੱਕ ਤਾਂ ਵਿਰੋਧ ਹੋਇਆ ਜਦੋਂ ਘੱਲੂਘਾਰਾ ਦਿਵਸ ਜੂਨ 84 ਵਾਲਾ, ਆਪਰੇਸ਼ਨ ਬਲੂ ਸਟਾਰ ਵਾਲਾ, ਸੰਤ ਭਿੰਡਰਾਂ ਵਾਲੇ, ਅਮਰੀਕ ਸਿੰਘ ਤੇ ਹੋਰ ਸ਼ਹੀਦਾਂ ਦੀ ਯਾਦ 'ਚ ਅਰਦਾਸ 6 ਜੂਨ ਦੀ, ਕੌਮ ਦੇ ਨਾਮ ਸੰਦੇਸ਼ ਨਹੀਂ ਦੇਣ ਦੇਣਾ। ਠੀਕ ਹੈ ਜੀ, ਪਤਾ ਨਹੀਂ ਧਾਮੀ ਸਾਹਿਬ ਦੀ ਸਲਾਹ ਜਾਂ ਜਿਵੇਂ ਵੀ, ਕਹਿੰਦੇ ਜੀ ਨਹੀਂ ਦਿੰਦੇ, ਚਲੋ ਤੁਸੀਂ ਅਰਦਾਸ ਕਰ ਦਿਓ। ਇਹਨਾਂ ਨੇ ਅਰਦਾਸ ਹੀ ਆਪਦਾ ਸੁਨੇਹਾ ਦੇਤਾ ਕੌਮ ਨੂੰ, ਜਾਣੀ ਬਾਹਰ ਜਾ ਕੇ ਕਿਹਾ ਵੀ, ਕਹਿੰਦੇ ਮੈਂ ਤਾਂ ਸੁਨੇਹਾ ਦੇਤਾ, ਜਿਵੇਂ ਪੋਲੀਟੀਕਲ ਬੰਦੇ ਕਹਿੰਦੇ ਹੁੰਦੇ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ, ਮੇਰਾ ਤਾਂ ਸੁਨੇਹਾ ਚੜ੍ਹਿਆ ਗਿਆ ਜੀ, ਕਹਿੰਦੇ ਚਲੋ ਜੀ, ਉਹ ਮਸਲਾ। ਦੂਜਾ ਆ ਗਿਆ ਫਿਰ ਆ ਬੰਦੀ ਛੋੜ ਦਿਵਸ, ਉਸ ਦਿਨ ਕੌਮ ਦੇ ਨਾਮ ਸੰਦੇਸ਼ ਦੇਤਾ। ਲੇਕਿਨ ਦੂਜੇ ਪਾਸੇ ਜਦੋਂ ਮਰਿਆਦਾ ਦੇ ਹਿਸਾਬ ਨਾਲ ਇਹਨਾਂ ਨੂੰ ਕਰਨਾ ਸੀ, ਸਰੋਪਾ ਦੇਣੇ ਸੀ, ਉਹਨਾਂ ਨੇ ਜਵਾਬ ਦਿੱਤਾ। ਉਹ ਗਿਆਨੀ ਰਘਬੀਰ ਸਿੰਘ ਨੇ ਦਿੱਤੇ, ਹੈੱਡ ਗ੍ਰੰਥੀ। ਉਹ ਹੈੱਡ ਗ੍ਰੰਥੀ ਜਿਹੜਾ ਪਹਿਲਾਂ ਜਥੇਦਾਰੀ ਤੋਂ ਲਾਹਿਆ, ਫਿਰ ਉਹਨੂੰ ਹਟਾਉਣ ਲੱਗੇ ਵੀ ਤੈਨੂੰ ਲਾਹ ਦਾਂਗੇ ਮੁੱਖ ਗ੍ਰੰਥੀ ਦੇ ਅਹੁਦੇ ਤੋਂ ਵੀ, ਉਹ ਕੋਰਟ 'ਚ ਗਿਆ। ਦੋ ਬੰਦਿਆਂ ਨੇ ਕੋਰਟ 'ਚ ਜਾਣੂ ਚਲੋ ਰੋਕਿਆ, ਰੁਕ ਗਿਆ, ਸਮਝੌਤਾ ਹੋ ਗਿਆ ਵੀ ਤੂੰ ਇਹਨੂੰ ਮੰਨ। ਉਹ ਗਿਆਨੀ ਕੁਲਦੀਪ ਸਿੰਘ ਨੂੰ ਰਿਕੋਗਨਾਈਜ਼ ਕਰਨਾ ਪਿਆ ਜਾਂ ਕਰ ਲਿਆ, ਯਾਨੀ ਬਲੈਕਮੇਲਿੰਗ ਹੀ ਹੁੰਦੀ ਹੈ ਕਿਸਮ ਦੀ। ਇਹ ਸਾਰਾ ਕੁਝ ਚੱਲ ਰਿਹਾ ਨਾਲ ਨਾਲ, ਲੇਕਿਨ ਮੈਂ ਗੱਲ ਉਹ ਨਹੀਂ ਕਰਨੀ, ਮੈਂ ਤਾਂ ਅੱਜ ਦੇ ਸਮਾਗਮ ਦੀ ਕਰਨੀ ਹੈ, ਜਿਹੜਾ ਵੱਡਾ ਇਤਿਹਾਸ ਰਚਿਆ ਹੈ ਸ਼੍ਰੋਮਣੀ ਕਮੇਟੀ ਨੇ ਅੱਜ। ਅੱਜ ਕੀ ਰਚਿਆ? ਅੱਜ ਉਹਨਾਂ ਨੇ ਸਵੇਰੇ 10:30, 11 ਵਜੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਸਮਾਗਮ ਕੀਤਾ ਦਸਤਾਰਬੰਦੀ ਦਾ। ਦੁਬਾਰਾ ਦੁਬਾਰਾ ਸਮਾਗਮ ਦਸਤਾਰਬੰਦੀ ਦਾ ਕੀਤਾ, ਜਿਹਦੇ ਚ ਉਹਨਾਂ ਨੇ ਜਿਹੜਾ ਹੈ ਇਹ ਕਿਹਾ ਕਿ ਹੁਣ ਪੰਥ ਨੇ ਪ੍ਰਵਾਨ ਕਰ ਲਿਆ ਗਿਆਨੀ ਕੁਲਦੀਪ ਸਿੰਘ ਨੂੰ, ਤੇ ਸਾਰੀਆਂ ਨਿਹੰਗ ਜਥੇਬੰਦੀਆਂ ਉੱਥੇ ਆਈਆਂ। ਸਾਰੀਆਂ ਨਿਹੰਗ ਜਥੇਬੰਦੀਆਂ, ਹੋਰ ਵੀ ਬਹੁਤ ਸਾਰੇ ਸੰਤ ਸਮਾਜ ਦੇ ਬੰਦੇ ਵੀ ਉੱਥੇ ਆਏ, ਬਾਕੀ ਸਭਾ ਸੁਸਾਇਟੀਆਂ, ਸੰਪਰਦਾਵਾਂ, ਨਿਰਮਲੇ ਉਹ ਦੇਖੇ ਉੱਥੇ। ਇਹਦਾ ਮਤਲਬ ਸਾਰੇ ਨਹੀਂ ਦੇਖੇ, ਪਰ ਜ਼ਿਆਦਾ ਗਿਣਤੀ 'ਚ ਦੇਖੇ। ਪਰ ਉਹ ਨਹੀਂ ਦੇਖੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਵਿਰੋਧ ਕੀਤਾ ਸੀ, ਹਰਨਾਮ ਸਿੰਘ ਧੁੰਮਾ ਜਾਂ ਹਰਨਾਮ ਸਿੰਘ ਖਾਲਸਾ ਦਮਦਮੀ ਟਕਸਾਲ ਦੇ ਮੁਖੀ, ਜਾਂ ਦਮਦਮੀ ਟਕਸਾਲ ਅਜਨਾਲੇ ਵਾਲੇ, ਜਾਂ ਕੋਈ ਸੰਤ ਸਮਾਜ ਦੀਆਂ ਵੀ ਕਾਫੀ ਜਿਹੜੀਆਂ ਧਿਰਾਂ, ਰਤਵਾੜਾ ਸਾਹਿਬ, ਰਾਮਪੁਰ ਖੇੜਾ ਸੰਪਰਦਾ, ਬਾਬਾ ਬੁੱਧ ਸਿੰਘ ਨਿੱਕੇ ਘੁੰਮਣਾ, ਰੰਧਾਵਾ ਵਾਲੇ, ਲਰੋਹਾ ਵਾਲੇ ਕਈ ਨਹੀਂ ਆਏ, ਯਾਨੀ ਇੱਕ ਗਰੁੱਪ ਵੱਡਾ ਉਹਨਾਂ ਨੇ ਨਹੀਂ ਮੰਨਿਆ। ਤੇ ਇਹ ਸੰਤ ਕਿਉਂਕਿ ਜਦੋਂ ਵਿਰੋਧ ਹੋਇਆ ਸੀ ਨਾ, ਇਹ ਕਿਹਾ ਗਿਆ ਸੀ 10 ਮਾਰਚ ਨੂੰ, ਜਦੋਂ ਰਾਤ ਨੂੰ 2:51 ਤੇ ਇਹਨਾਂ ਨੇ ਸੇਵਾ ਸੰਭਾਲੀ ਸੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਉਹਦਾ ਵਿਰੋਧ ਕੀਤਾ ਸੀ ਬਾਬਾ ਬਲਵੀਰ ਸਿੰਘ ਨੇ ਕਿ ਅਸੀਂ ਨਹੀਂ ਹੋਣ ਦੇਵਾਂਗੇ। ਤੇ ਇਹ ਸ਼੍ਰੋਮਣੀ ਕਮੇਟੀ ਨੇ ਕਿਹਾ ਸੀ ਅਸੀਂ ਤਾਂ ਭਰਾ ਮਾਰੂ ਜੰਗ ਰੋਕੀ ਹੈ ਤਾਂ ਰਾਤ ਨੂੰ ਕਰਾਇਆ, ਇਹੀ ਗੱਲ ਹੋਈ ਸੀ। ਅੱਜ ਉਹਨਾਂ ਨੂੰ ਬੁਲਾਇਆ ਤੇ ਦੇਖੋ ਇਹ ਗੱਲ ਬੜੀ ਸਪਸ਼ਟ ਲੱਗਦੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਬੁਲਾ ਕੇ ਕਿਹਾ ਹੋ, ਸਮਝੌਤਾ ਹੋਇਆ ਹੋ ਕੋਈ ਨਾ ਕੋਈ ਕਿ ਜੀ ਤੁਸੀਂ ਕਰੋ। ਉਹ ਆਪ ਹੀ ਦੱਸਿਆ ਅੱਜ ਦਾ ਭਾਸ਼ਣ ਮੈਂ ਸਮਝਦਾ ਜੇ ਅੱਜ ਦੇ ਸਮਾਗਮ ਦਾ ਐਨਾਲਿਸਿਸ ਕਰਨਾ ਹੋਵੇ ਤਾਂ ਉਹਦੇ ਵਿੱਚ ਜਿਹੜਾ ਬਾਬਾ ਬਲਵੀਰ ਸਿੰਘ ਦਾ ਭਾਸ਼ਣ ਹੈ, ਮੁੱਖ ਭਾਸ਼ਣ ਕਹਿ ਸਕਦੇ ਹਾਂ, ਔਰ ਸਹੀ ਟੋਨ 'ਚ ਹੈ। ਉਹ ਭਾਸ਼ਣ ਨੂੰ ਜੇ ਉਹਦਾ ਐਨਾਲਿਸਿਸ ਕਰਨਾ ਹੋਵੇ, ਸੱਚਮੁੱਚ ਹੀ ਇੱਕ ਨਿਹੰਗ ਮੁਖੀ ਦਾ ਭਾਸ਼ਣ, ਇੱਕ ਜਥੇਦਾਰ ਦਾ ਭਾਸ਼ਣ ਹੀ ਆ। ਕਿਸੇ ਨੂੰ ਨੇ ਬਿਲਕੁਲ ਨਿਰਪੱਖ ਹੋ ਕੇ ਬੋਲਿਆ, ਕਿਸੇ ਦੀ ਚਮਚੀ ਨਹੀਂ ਮਾਰੀ, ਕਿਸੇ ਦਾ ਵਿਰੋਧ ਨਹੀਂ ਕੀਤਾ ਔਰ ਸਹੀ ਗੱਲਾਂ ਕਹੀਆਂ। ਦੇਖੋ ਦੋ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਜਿਹਦਾ ਅਸਰ ਪੈਣਾ। ਪਹਿਲੀ ਤਾਂ ਗੱਲ ਇਹ ਕਹਿਣਾ ਹੀ ਆਪਣੇ ਆਪ ਨੂੰ ਵੱਡੀ ਗੱਲ ਹੈ, ਔਰ ਸੁਖਬੀਰ ਸਿੰਘ ਬਾਦਲ ਨੂੰ ਵੀ ਜਾਂਦੀ ਹੈ ਇਹ ਗੱਲ ਕਿ ਤੁਸੀਂ ਜਦੋਂ ਜਥੇਦਾਰ ਲਾਉਣੇ ਹੋ ਤੁਸੀਂ ਸਲਾਹ ਨਹੀਂ ਕਰਦੇ, ਅਸੀਂ ਤੁਹਾਡੇ 'ਚ ਇਹ ਨਹੀਂ ਦਖਲ ਦਿੰਦੇ ਕਿ ਕਮੇਟੀ ਕੀ ਕਰੇ ਨਾ ਕਰੇ, ਪਰ ਇੱਕ ਮਰਿਆਦਾ ਹੁੰਦੀ ਹੈ, ਤੁਸੀਂ ਸਾਡੇ ਨਾਲ ਸਲਾਹ ਮਸ਼ਵਰਾ ਤਾਂ ਕਰੋ, ਨਿਹੰਗ ਸਿੰਘ ਜਥੇਬੰਦੀਆਂ ਨਾਲ, ਸੰਪਰਦਾਵਾਂ ਨਾਲ, ਟਕਸਾਲਾਂ ਨਾਲ ਸਲਾਹ ਤਾਂ ਕਰੋ। ਅਸੀਂ ਹਰ ਇੱਕ ਥਾਂ ਤੇ ਪੰਥ ਨਾਲ ਖੜ੍ਹਦੇ ਹਾਂ, ਤੁਹਾਡਾ ਫਰਜ਼ ਬਣਦਾ ਹੈ। ਇਹਦਾ ਮਤਲਬ ਸ਼੍ਰੋਮਣੀ ਕਮੇਟੀ ਨੂੰ ਸਿੱਧਾ ਕਿਹਾ ਕਿ ਜੇ ਤੁਸੀਂ ਇਹਨਾਂ ਨੂੰ ਲਾਇਆ ਤੇ ਹਟਾਇਆ, ਉਹ 'ਚ ਸਾਨੂੰ ਨਹੀਂ ਪੁੱਛਿਆ ਗਿਆ। ਇੱਕ ਗੱਲ, ਇਹ ਪੁਆਇੰਟ। ਨੰਬਰ 2, ਜਿਹੜੀ ਗੱਲ ਇਦੋਂ ਵੀ ਜ਼ਿਆਦਾ ਮੈਂ ਸਮਝਦਾ ਧਿਆਨ ਦੀ ਮੰਗ ਕਰਦੀ ਹੈ, ਉਹ ਇਹ ਹੈ ਕਿ ਤੁਹਾਨੂੰ ਦਿੱਤਾ ਇੱਕ ਮਹੀਨਾ। ਇੱਕ ਮਹੀਨਾ ਕਿਵੇਂ? ਉਹਨਾਂ ਨੇ ਮਹੀਨਾ ਨਹੀਂ ਕਿਹਾ, ਉਹਨਾਂ ਨੇ ਕਿਹਾ ਸ਼ਤਾਬਦੀ ਸਮਾਗਮ ਤੋਂ ਪਹਿਲਾਂ ਤੁਸੀਂ ਜਥੇਦਾਰ ਲਾਓ, ਤੁਸੀਂ ਕਾਰਜਕਾਰੀ ਜਥੇਦਾਰ ਨਾ ਲਾਇਆ ਕਰੋ, ਤੁਸੀਂ ਫੁੱਲ ਜਥੇਦਾਰ ਲਾਓ, ਇਹ ਉਹਨਾਂ ਨੇ ਕਿਹਾ। ਕਾਰਜਕਾਰੀ ਜਥੇਦਾਰ ਦਾ ਉਹਨਾਂ ਨੇ ਇਸ ਕਰਕੇ ਕਹਿੰਦੇ ਉਹ ਖੁੱਲ੍ਹ ਕੇ ਕੰਮ ਨਹੀਂ ਕਰਦਾ, ਤੇ ਹੁਣ ਉਹਨਾਂ ਨੇ ਕਿਹਾ ਵੀ ਤੁਸੀਂ ਲਾਓ। ਕਿਵੇਂ ਲਾਓ? ਸਲਾਹ ਨਾਲ ਲਾਓ।
ਗੁਰਮਤੇ ਨਾਲ ਲਾਓ, ਸਭ ਦੀ ਸਲਾਹ ਲਓ। ਇਹ ਕੀ ਇਹ ਤੋਂ ਪਹਿਲਾਂ ਕੋਈ ਗੱਲ ਹੋ ਚੁੱਕੀ ਹੈ? ਕਿਸੇ ਜਥੇਦਾਰ ਤੇ ਸਹਿਮਤੀ ਹੋ ਚੁੱਕੀ ਹੈ? ਦੇਖੋ, ਮੈਨੂੰ ਲੱਗਦਾ ਸਹਿਮਤੀ ਹੋਈ ਹੈ ਜਾਂ ਨਹੀਂ ਹੋਈ, ਜਥੇਦਾਰ ਇੱਕ ਤਾਂ ਇਹਦੇ ਚ ਹੈ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕੱਟਤਾ, ਜਿਹਨੂੰ ਅੱਜ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਦੁਬਾਰਾ ਜਿਨ੍ਹਾਂ ਦੀ ਦਸਤਾਰਬੰਦੀ ਹੋਈ ਹੈ, ਉਹ ਕਾਰਜਕਾਰੀ ਦਾ ਉਹਨਾਂ ਦਾ ਇਹ ਕਹਿਤਾ ਕਿ ਠੀਕ ਹੈ, ਤੁਸੀਂ ਜਥੇਦਾਰ ਰਹੋ, ਇੱਕ ਪੱਕਾ ਜਥੇਦਾਰ ਲੱਗੇ ਉੱਥੇ। ਇੱਕ ਤਾਂ ਇਹ ਉਹ ਜਿਹੜਾ ਜਥੇਦਾਰ ਲੱਗੇ ਉਹ ਸਭ ਦੀ ਸਲਾਹ ਨਾਲ ਲੱਗੇ। ਇਹ ਵੱਖਰੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਸਲਾਹ ਲੈਣੀ ਹੈ ਜਾਂ ਮਨਾਉਣਾ ਹੈ। ਜੇ ਕੋਈ ਉਹਨਾਂ ਦੇ ਮਨ 'ਚ ਬੰਦਾ ਹੈ, ਆਪਦਾ ਬੰਦਾ ਹੋਏਗਾ ਨੈਚੁਰਲੀ। ਹਾਲੇ ਤਾਂ ਫਖਰੇ ਜ਼ਮਾਂ ਵਾਪਸ ਵੀ ਲੈਣਾ ਨਾ, ਬੰਦਾ ਤਾਂ ਉਹੋ ਜਿਹਾ ਲੈ ਕੇ ਆਉਣਾ ਜਿਹੜਾ ਉਹਨਾਂ ਦੀ ਗੱਲ ਮੰਨੇ, ਤੇ ਉਹਦੇ ਲਈ ਮਨਾ ਲੈਣਗੇ ਤੇ ਬਾਅਦ 'ਚ ਇਹ ਹੋਊਗਾ ਵੀ ਸਲਾਹ ਕਰ ਲਈ, ਇਹ ਵੀ ਹੋ ਸਕਦਾ। ਇਹ ਤਾਂ ਹੋ ਨਹੀਂ ਸਕਦਾ ਕੋਈ ਨਿਰਪੱਖ ਬੰਦਾ ਬਣੂਗਾ। ਇਹ ਇੱਕ ਗੱਲ। ਤੀਜੀ ਗੱਲ ਜਿਹੜੀ ਕਹੀ ਉਹਨਾਂ ਨੇ ਉਹ ਵੀ ਹੈ ਕਿ ਜਿਹੜੇ ਵੀ ਫੈਸਲੇ ਲੈਂਦੇ ਨੇ ਜਥੇਦਾਰ, ਉਹ ਗੁਰਮਤਿ ਦੀ ਰੋਸ਼ਨੀ 'ਚ ਲੈਣ, ਉਹ ਲੈਣ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ। ਉਹ ਫੈਸਲੇ ਹੋਣੇ ਚਾਹੀਦੇ ਨੇ ਮਰਿਆਦਾ ਦੇ ਮੁਤਾਬਕ, ਖਿਆਲ ਰੱਖ ਕੇ ਫੈਸਲੇ ਹੋਣ। ਇਹ ਗੱਲ ਤਾਂ ਬਿਲਕੁਲ ਸਹੀ ਹੈ। ਇਹ ਗੱਲ ਗਿਆਨੀ ਕੁਲਦੀਪ ਸਿੰਘ ਨੇ ਫਿਰ ਮੰਨੀ ਵੀ, ਵੀ ਮੈਂ ਜੋ ਅੱਗੇ ਤੋਂ ਫੈਸਲੇ ਕਰੂੰਗਾ ਮੈਂ ਉਹਦੇ ਮੁਤਾਬਕ ਹੀ ਕਰੂੰਗਾ ਜਿਹੜੇ ਮਤਲਬ ਹੋਣਗੇ। ਇਹਦਾ ਮਤਲਬ ਹੋਰ ਵੀ ਗਹਿਰਾ ਹੈ ਕਿ ਪਹਿਲਾਂ ਫੈਸਲੇ ਕਿਵੇਂ ਹੁੰਦੇ ਸੀ। ਇਹ ਵੀ ਵੱਡਾ ਸਵਾਲ ਹੈ ਨਾ, ਉਹਨਾਂ ਨੂੰ ਕਿਉਂ ਕਹਿਣਾ ਪਿਆ ਹੈ ਵੀ ਗੁਰਮਤਿ ਦੀ ਰੋਸ਼ਨੀ 'ਚ ਕਰੋ? ਇਹਦਾ ਮਤਲਬ ਹੈ ਕਿ ਪਹਿਲਾਂ ਗੁਰਮਤਿ ਦੀ ਰੋਸ਼ਨੀ 'ਚ ਨਹੀਂ ਹੁੰਦੇ ਸੀ। ਜਥੇਦਾਰ ਬਲਵੀਰ ਸਿੰਘ ਨੇ ਇਹ ਗੱਲਾਂ ਸਾਰੀਆਂ ਉਹ ਇਤਿਹਾਸਕ ਹਵਾਲਿਆਂ ਨਾਲ ਕੀਤੀਆਂ ਕਿ ਜਿਹੜੇ ਸਾਡੇ ਬੁੱਢਾ ਦਲ ਦੇ ਬਹੁਤ ਸਾਰੇ ਅਕਾਲ ਤਖਤ ਦੇ ਜਥੇਦਾਰ ਰਹੇ ਨੇ, ਬਿਲਕੁਲ ਰਹੇ ਨੇ। ਇਹ ਤਾਂ ਜੱਸਾ ਸਿੰਘ ਆਹਲੂਵਾਲੀਆ ਵਰਗੇ, ਸੁਲਤਾਨ ਕੌਰ ਵੀ ਜਥੇਦਾਰ ਹੁੰਦਾ ਸੀ। ਤਾਂ ਉਹਨਾਂ ਨੇ ਇਹ ਗੱਲ ਯਾਨੀ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਦੀ ਜਿਹੜੀ ਸਿਫਤ ਕੀਤੀ, ਗਿਆਨੀ ਹਰਪ੍ਰੀਤ ਨੂੰ ਯਾਦ ਕੀਤਾ, ਇਹਦਾ ਮਤਲਬ ਸਿੱਧੇ ਤੌਰ ਤੇ ਬਲਵੀਰ ਸਿੰਘ ਨੇ ਇਹ ਕਿਹਾ ਕਿ 2 ਦਸੰਬਰ ਦਾ ਜਿਹੜਾ ਹੁਕਮਨਾਮਾ ਉਹ ਸਹੀ ਹੈ। ਇਹਦਾ ਮਤਲਬ ਇਹ ਨਿਕਲਦਾ, ਤੁਸੀਂ ਦੇਖ ਲਓ ਕਰਕੇ, ਜਦੋਂ ਕਹਿੰਦੇ ਵੀ ਉਹਨਾਂ ਨੇ ਕਈ ਫੈਸਲੇ ਲਏ, ਤਾਂ ਜੇ ਸਿਫਤ ਕੀਤੀ ਹੁਣ, ਇਹਦਾ ਮਤਲਬ ਗਿਆਨੀ ਰਘਬੀਰ ਸਿੰਘ ਦੀ ਸਿਫਤ ਕਰਨ ਦਾ ਮਤਲਬ ਹੀ ਇਹ ਹੋ ਗਿਆ ਕਿ ਵੀ ਉਹਨਾਂ ਦੇ ਫੈਸਲੇ ਠੀਕ ਸੀ। ਤਾਂ ਵੈਸੇ ਵੀ ਸੁਧਾਰ ਲਹਿਰ ਵਾਲੇ ਜਦੋਂ ਇਹਨਾਂ ਨੇ ਡੈਲੀਗੇਟ ਇਜਲਾਸ ਨਹੀਂ ਕਰਨ ਦਿੱਤਾ, ਉੱਥੇ ਕੀਤਾ ਸੀ, ਉੱਥੋਂ ਦੀ ਸੁਣਨੀ ਚ, ਅੰਮ੍ਰਿਤਸਰ ਵਾਲੀ ਚ, ਅਕਾਲੀ ਫੂਲਾ ਸਿੰਘ ਦੇ ਵਿੱਚ। ਤਾਂ ਇਹਦਾ ਮਤਲਬ ਬੁਰਜ ਅਕਾਲੀ ਫੂਲਾ ਸਿੰਘ ਹੀ ਹੋਏ ਸੀ ਨਾ ਕਿ ਉਹ ਨਿਰਪੱਖ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ ਗਿਆਨੀ ਜਿਹੜੇ ਬਾਬਾ ਬਲਵੀਰ ਸਿੰਘ ਬੁੱਢਾ ਦਲ ਵਾਲੇ। ਉਹਨਾਂ ਨੇ ਸਾਰੀਆਂ ਸਮੂਹ ਜਥੇਬੰਦੀਆਂ ਦੇ ਨਾਂ ਲਏ ਸਭ ਦਾ ਕਿ ਜਿਹੜੇ ਜਿਹੜੇ ਆਏ ਨੇ। ਇਹਦਾ ਮਤਲਬ ਇਹ ਕੱਢ ਲਈ ਅੱਜ ਆਪਾਂ, ਅੱਜ ਦਾ ਲਘੁੱਤਮ ਇਹ ਨਿਕਲਦਾ ਲੱਗਦਾ ਕਿ ਜਿਨ੍ਹਾਂ ਨੇ ਵਿਰੋਧ ਕੀਤਾ ਸੀ ਕਿ ਅਸੀਂ ਇਹਨਾਂ ਦੀ ਸੇਵਾ ਸੰਭਾਲ ਸਮਾਗਮ ਨਹੀਂ ਹੋਣ ਦੇਣਾ, ਉਹਨਾਂ ਨੂੰ ਮਨਾ ਕੇ ਇਹਨਾਂ ਨੇ ਦਸਤਾਰਬੰਦੀ ਕਰਵਾ ਲਈ। ਇਹਦਾ ਮਤਲਬ ਇਹ ਨਿਕਲਿਆ। ਫਿਰ ਵਿਰੋਧ ਕੀਤਾ ਸੀ ਜਿਹੜਾ ਹਰਨਾਮ ਸਿੰਘ ਧੁੰਮਾ ਨੇ, ਉਹਦਾ ਕੀ ਬਣਿਆ? ਸੰਤ ਸਮਾਜ ਜਿਹੜਾ ਨਹੀਂ ਆਇਆ, ਉਹਦਾ ਕੀ ਬਣਿਆ? ਕੀ ਉਹਨਾਂ ਲਈ ਕੋਈ ਹੋਰ ਕਰਨਗੇ? ਉਹਨਾਂ ਨੂੰ ਕਿਵੇਂ ਮਨਾਉਣਗੇ? ਉਹਨਾਂ ਬਾਰੇ ਵੈਸੇ ਤਾਂ ਉਹਨਾਂ ਦੀ ਕ੍ਰੈਡੀਬਿਲਟੀ ਕੁਛ ਤਾਂ ਮਹਾਕੁੰਭ 'ਚ ਜਾਣ ਕਰਕੇ, ਕੁਛ ਉਹ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕੀਤੀ ਸੀ ਇਲੈਕਸ਼ਨ 'ਚ, ਕਈ ਕਿਸਮ ਦੀਆਂ ਗੱਲਾਂ ਕਰਕੇ ਪਹਿਲਾਂ ਹੀ ਉਹ ਵਿਸ਼ਵਾਸਯੋਗਤਾ ਤਾਂ ਪਹਿਲਾਂ ਹੀ ਦਾਅ 'ਤੇ ਹੈ। ਆਹ ਇੱਕ ਨਵੀਂ ਗੱਲ ਜਿਹੜੀ ਹੈ ਹੋ ਗਈ ਹੈ। ਖੈਰ, ਅੱਜ ਜੋ ਕਿਹਾ ਗਿਆ, ਇਹ ਵੀ ਗੱਲ ਹੈ, ਜੋ ਅੱਜ ਹੋਇਆ, ਜੋ ਕਿਹਾ ਗਿਆ, ਉਹਦੀ ਰੋਸ਼ਨੀ 'ਚ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਨਿਹੰਗ ਸਿੰਘਾਂ ਦੇ ਮੁਖੀ ਨੇ, ਬਾਬਾ ਬਲਬੀਰ ਸਿੰਘ ਨੇ, ਭਾਵੇਂ ਭਾਸ਼ਾ ਉਹਦੀ ਜਿਹੜੀ ਮਰਜ਼ੀ ਹੋਵੇ, ਕਈ ਕਿਸਮ ਦੀਆਂ ਖਰੀਆਂ ਖਰੀਆਂ ਗੱਲਾਂ ਉਹਨਾਂ ਨੇ ਅਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ, ਜਥੇਦਾਰ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਸੁਣਾਤੀਆਂ ਕਿ ਵੀ ਤੁਸੀਂ ਜਿਹੜਾ ਕੰਮ ਕਰਨਾ ਹੈ ਗੁਰਮਤਿ ਦੀ ਰੋਸ਼ਨੀ 'ਚ ਕਰੋ, ਇਸ ਤਰ੍ਹਾਂ ਠੀਕ ਨਹੀਂ ਹੈ। ਇਹ ਗੱਲ ਮੈਨੂੰ ਜਿਹੜੀ ਲੱਗੀ। ਹੁਣ ਆ ਜਾਓ, ਇਹ ਜਿਹੜਾ ਇਤਿਹਾਸ ਰਚਣ ਦਾ ਮੈਂ ਤੰਜ ਕਰ ਰਿਹਾ ਸੀ ਇਹਨਾਂ ਤੇ ਕਿ ਸ਼੍ਰੋਮਣੀ ਕਮੇਟੀ ਇਤਿਹਾਸ ਰਚਦੀ ਹੈ, ਉਹ ਤਾਂ ਰਚ ਲਿਆ, ਇੱਕ ਕਿਸਮ ਦਾ ਮੰਨ ਲਿਆ ਕਿ ਜਿਹੜਾ ਜਥੇਦਾਰ ਸੀ ਅੱਜ ਪ੍ਰਵਾਨ ਹੋਇਆ ਕੌਮ ਤੋਂ। ਇਹਦਾ ਮਤਲਬ ਜਿਹੜਾ ਪ੍ਰਵਾਨ ਨਹੀਂ ਸੀ, ਉਹਨਾਂ ਨੇ ਜਿਹੜੇ ਫੈਸਲੇ ਕੀਤੇ, ਉਹਨਾਂ ਦਾ ਕੀ ਬਣੂ? ਮਤਲਬ ਇਹ ਤਾਂ ਚਾਹੁੰਦਾ ਸੀ ਨਾ ਜਥੇਦਾਰ ਵੀ ਮੈਨੂੰ ਜਲਦੀ ਤੋਂ ਜਲਦੀ ਪ੍ਰਵਾਨ ਕਰੋ, ਤੇ ਫਿਰ ਇਹ ਤਾਂ ਲਗਾਤਾਰ ਮਤਲਬ ਮੀਟਿੰਗ ਵੀ ਕਰ, ਫੈਸਲੇ ਵੀ ਲਓ ਜੀ, ਰਣਜੀਤ ਸਿੰਘ ਢੱਡਰੀਆਂ ਵਾਲਾ ਦਾ ਫੈਸਲਾ, ਹਰਵਿੰਦਰ ਸਿੰਘ ਸਰਨਾ ਨੂੰ ਮਾਫੀ ਜੀ, ਪਟਨਾ ਸਾਹਿਬ ਦੇ ਕਿੰਨੇ ਫੈਸਲੇ ਕਰ ਲਏ, ਉਹਨਾਂ ਦਾ ਕੀ ਮਤਲਬ ਹੋਇਆ? ਕੀ ਉਹਨਾਂ ਨੂੰ ਕੀ ਮੰਨੀਏ ਅਸੀਂ? ਨਹੀਂ, ਕੌਮ ਦੇ ਸਾਹਮਣੇ ਕਈ ਕਿਸਮ ਦੀਆਂ ਗੱਲਾਂ ਨੇ ਕੌਮ ਦੇ। ਮਤਲਬ ਮੈਨੂੰ ਅੱਜ ਸਵਾਲ ਕੀਤਾ ਕਿਸੇ ਐਂਕਰ ਨੇ, ਕਹਿੰਦੇ ਜੀ ਇਹਦੇ ਨਾਲ ਪੰਥਕ ਏਕਤਾ ਹੋ ਗਈ। ਮੈਂ ਕਿਹਾ ਪੰਥਕ ਏਕਤਾ ਤਾਂ ਮੈਂ ਨਹੀਂ ਕਹਿੰਦਾ। ਪਹਿਲਾਂ ਤਾਂ ਮੈਂ ਕਿਹਾ ਪੰਥ ਤੁਸੀਂ ਮੰਨਦੇ ਕਿਹਨੂੰ? ਜੇ ਸ਼੍ਰੋਮਣੀ ਅਕਾਲੀ ਦਲ ਕਦੇ ਜਿੱਤ ਜੇ, ਪੰਥ ਦੀ ਜਿੱਤ, ਜੇ ਕਿਸੇ ਦਾ ਕੋਈ ਹੋਰ ਜੇ ਪੰਥ ਨੂੰ ਖਤਰਾ, ਮਤਲਬ ਕੀ ਸ਼੍ਰੋਮਣੀ ਅਕਾਲੀ ਦਲ ਪੰਥ ਹੈ? ਹੈ ਕਿਹੜਾ ਪੰਥ? ਸ਼੍ਰੋਮਣੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੂੰ ਪੰਥ ਕਹਾਂਗੇ ਆਪਾਂ? ਕਿਹਨੂੰ ਕਹੀਏ ਪੰਥ? ਕੋਈ ਡੈਫੀਨੇਸ਼ਨ ਹੈ? ਮਤਲਬ ਸਿਆਸੀ ਤੌਰ ਤੇ ਤਾਂ ਇੰਨੇ ਬੰਦੇ ਬਣ, ਸਿੱਖ ਕੌਮ ਤਾਂ ਇੰਨੇ ਬੰਦੇ 'ਚ ਵੰਡੀ ਹੈ, ਤੇ ਉਹਨਾਂ ਦੇ ਕਿਤੇ ਇਹ ਕਦੇ ਸੋਚਿਆ? ਏਕਤਾ ਤਾਂ ਉਦੋਂ ਹੁੰਦੀ ਹੈ ਕਿ ਜਦੋਂ ਕੌਮ ਜਿਹੜੀ ਹੈ ਕਿਸੇ ਸਾਂਝੇ ਮਸਲੇ ਤੇ ਇੱਕ ਹੋਵੇ, ਅਦਰਵਾਈਜ਼ ਤਾਂ ਕੋਈ ਨਹੀਂ। ਤੇ ਸਾਡੇ ਤਾਂ, ਅਸੀਂ ਤਾਂ ਚੁੱਪ ਰਹਿਣੇ ਆ, ਅਸੀਂ ਤਾਂ ਸਿਆਸੀ ਤੌਰ ਤੇ ਦੇਖਦੇ ਆ ਵੀ ਗੱਲ ਕਰਨੀ ਹੈ ਕਿ ਨਹੀਂ ਕਰਨੀ। ਆਹ ਜਿਹੜੀ ਚੰਨ ਸਾਹਿਬ ਯਾਤਰਾ ਚੱਲ ਰਹੀ ਹੈ, ਮੈਂ ਤੇ ਇੱਕ ਵੀਡੀਓ ਪਾਈ, ਪਿੱਛੇ ਪਈ ਹੈ, ਤੁਸੀਂ ਦੇਖ ਲਿਓ, ਪਿਛਲੀ ਵੀਡੀਓ ਹੀ ਹੈ, ਤੇ ਉਹਦੇ 'ਚ ਇੱਕ ਸ਼ਾਰਟ ਇੱਕ ਹੈ। ਮੈਂ ਇਹ ਕਿਹਾ ਕਿ ਭਾਈ ਸਾਨੂੰ ਇਹ ਤਾਂ ਦੱਸ ਦੇ, ਕੌਮ ਨੂੰ ਦੱਸਣਾ, ਵੈਸੇ ਤਾਂ ਇਹਨਾਂ ਨੂੰ ਦੱਸਣਾ ਚਾਹੀਦਾ ਜੇ ਸਾਡੇ ਵਰਗੇ ਐਂਕਰ ਦੀ ਕੀ ਵੈਲਿਊ ਹੈ? ਜਿਹੜੇ ਜਥੇਦਾਰ ਉਹ ਦੱਸਣ ਵੀ ਇਹ ਜਿਹੜੇ ਜੋੜਾ ਸਾਹਿਬ ਜੀ ਨੂੰ ਕਲੇਮ ਕਰਦੇ ਆ ਭਾਰਤੀ ਜਨਤਾ ਪਾਰਟੀ ਦਾ ਲੀਡਰ ਹਰਦੀਪ ਸਿੰਘ ਪੁਰੀ, ਕੀ ਇਹ ਸੱਚਮੁੱਚ ਉਦੋਂ ਦੇ ਉਹਨਾਂ ਦੇ ਨੇ? ਫਿਰ 300 ਸਾਲ ਕਿਉਂ ਰੱਖੇ? ਫਿਰ ਉਹਨੇ ਪਹੁੰਚੇ ਕਿਵੇਂ? ਅੱਜ ਉਹਦੀ ਯਾਤਰਾ ਥਾਂ ਥਾਂ ਜਾਂਦੇ ਆ, ਕੀ ਸਾਨੂੰ ਇਹਦੇ ਪਿੱਛੇ ਕਿਸ ਦੀ ਚਾਲ ਹੈ? RSS ਚਾਲ ਹੈ? ਕੀ ਸਾਨੂੰ ਗੁਰੂ ਨੇ ਇਹ ਕਿਹਾ ਸੀ ਕਿ ਜੋੜਿਆਂ ਨਾਲ ਜੁੜੀਏ, ਨਿਸ਼ਾਨੀਆਂ ਨਾਲ ਜੁੜੀਏ, ਜਾਂ ਗੁਰਬਾਣੀ ਨਾਲ ਜੁੜੀਏ, ਜਾਂ ਸ਼ਬਦ ਗੁਰੂ ਨਾਲ ਜੁੜੀਏ? ਜਾਂ ਸਾਨੂੰ ਤਾਂ ਇਹ ਕਿਹਾ ਸੀ ਖੋਜ ਸ਼ਬਦ ਮੇਲੇ, ਅਸੀਂ ਸ਼ਬਦ 'ਚ ਖੋਜੀਏ ਜਾਂ ਜੋੜਿਆਂ ਦੀ ਸੇਵਾ ਕਰਕੇ ਖੋਜੀਏ। ਮਤਲਬ ਸਾਨੂੰ ਕੌਮ ਨੂੰ ਦੱਸਣਾ ਚਾਹੀਦਾ ਨਾ। ਇਹ ਹੈ ਕੌਮ ਦੇ ਮਸਲੇ। ਕੌਮ ਦੇ ਮਸਲੇ ਤਾਂ ਵੱਡੇ ਨੇ। ਜੇ ਸਾਡੇ ਫੌਜ 'ਚ ਭਰਤੀ ਘਟਾਤੀ, ਸਾਡੇ ਪੰਜਾਬ ਦੇ ਮਸਲੇ ਨੇ, ਆਟੋਨਮੀ ਦਾ ਮਸਲਾ, ਉੱਥੇ ਕੌਮ ਇਕੱਠੀ ਹੋ, ਉੱਥੇ ਇੱਕ ਹੋਵੇ। ਤੇ ਸਿਆਸੀ ਤੌਰ ਤੇ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਤੁਸੀਂ। ਸਿਆਸੀ ਤੌਰ ਤੇ ਤਾਂ ਹੁਣ ਉਹ ਕਹਿੰਦੇ ਆ ਪੰਥਕ ਧਿਰਾਂ ਦਾ ਸਾਡਾ ਮਨਦੀਪ ਸਿੰਘ ਹੈ ਤਰਨ ਤਾਰਨ 'ਚ, ਸੁਖਬੀਰ ਸਿੰਘ ਬਾਦਲ ਕਹਿੰਦਾ ਸਾਡੇ ਆਹ ਧਰਮੀ ਫੌਜੀ ਦੀ ਪਤਨੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੈ। ਕਿੱਥੇ ਮਸਲਾ ਹੈ? ਇਹ ਬੜਾ ਇੱਕ ਹੈ, ਇੱਕ ਇੱਕ ਹੋਇਆ। ਯਾਨੀ ਜੇ ਤੁਸੀਂ ਸਿਆਸੀ ਤੌਰ ਤੇ ਨਾ ਪੋਸੀਬਲ ਨਹੀਂ ਹੋਣਾ, ਇਹ ਕਦੇ ਵੀ ਨਹੀਂ ਹੁੰਦਾ ਹੁੰਦਾ। ਲੇਕਿਨ ਜੇ ਕੁਝ ਮਸਲੇ ਤਾਂ ਆਇਡੈਂਟੀਫਾਈ ਹੋ ਜਾਣ ਨਾ, ਮੈਂ ਉਹਨਾਂ ਨੂੰ ਕਿਹਾ ਕਿ ਕੌਮ ਦੇ ਮਸਲੇ ਆਇਡੈਂਟੀਫਾਈ ਕਰ ਲਓ ਤੇ ਉਹਨਾਂ ਦੇ ਲਈ ਤੁਸੀਂ ਤੁਹਾਡੀ ਅਪਰੋਚ ਕੀ ਹੋਵੇ, ਉੱਥੇ ਇਕੱਠੇ ਹੋ ਜਾਓ। ਮਤਲਬ ਕਦੇ ਇਕੱਠੇ ਹੋ ਕੇ ਦੇਖਿਆ? ਸਾਰੇ ਇਕੱਠੇ ਹੋ ਕੇ ਗਏ ਨੇ ਕਦੇ ਅਮਿਤ ਸ਼ਾਹ ਕੋਲ? ਆਹ ਤੁਹਾਡੇ ਕੀ ਹੋ ਰਿਹਾ ਕਿ ਕੜੇ ਦੇ ਕਰਕੇ ਕੁੜੀ ਨੂੰ ਪੇਪਰ ਨਹੀਂ ਦੇਣ ਦਿੱਤਾ, ਪੰਜ ਕਕਾਰਾਂ ਨੂੰ ਲਾਓ ਤਾਂ ਤੁਸੀਂ ਪੇਪਰ 'ਚ ਜਾਓ, ਇਹ ਮਸਲਾ ਸੀ। ਇਹੋ ਜਿਹੇ ਮਸਲਿਆਂ ਤੇ ਇਕੱਠੇ ਕਿਉਂ ਨਹੀਂ ਹੁੰਦੇ? ਯਾਨੀ ਇਹ ਜਿਹੜੇ ਮਸਲੇ ਨੇ ਕੌਮ ਨੂੰ ਉਹਨਾਂ ਵੱਲ ਐਡਰੈਸ ਕਰਨ ਦੀ ਲੋੜ ਹੈ, ਤਾਂ ਫਿਰ ਏਕਤਾ ਦੀ ਗੱਲ ਹੋਊਗੀ। ਇਹ ਜਿਹੜਾ ਹੈ ਮਸਲਾ, ਇਹ ਵੀ ਸਿਆਸੀ ਹੈ ਤੇ ਠੀਕ ਹੈ। ਹੁਣ ਬਾਬਾ ਬਲਵੀਰ ਸਿੰਘ ਨਾਲ ਆ ਗਏ, ਉਹਨੇ ਆਪ ਹੀ ਕਹਿ ਤਾ, ਕਹਿੰਦਾ ਅਸੀਂ ਇੱਕ ਸਟੇਜ ਤੇ ਇਕੱਠੇ ਹੁੰਦੇ ਸੀ, ਸ਼ਤਾਬਦੀ ਸਮਾਗਮ ਆ ਰਹੇ ਨੇ, ਫਿਰ ਬੜਾ ਔਖਾ ਜਿਹਾ ਲੱਗਦਾ ਸੀ ਇੱਕ ਦੂਜੇ ਤੇ, ਹੁਣ ਅਸੀਂ ਉਹਨੂੰ ਕਰ ਗਏ, ਸਲਾਹਾਂ ਵੀ ਦੇਤੀਆਂ, ਭਾਈ ਤੂੰ ਗੁਰਮਤਿ ਦੀ ਰੋਸ਼ਨੀ 'ਚ, ਉਹਨੇ ਵੀ ਕਹਿ ਤਾ। ਬਾਕੀ ਮੈਨੂੰ ਤਾਂ ਕਦੇ ਕਦੇ ਲੱਗਦਾ ਕਿ ਸਾਡੇ ਜਥੇਦਾਰ ਸਾਹਿਬ ਸਿਆਸੀ ਭਾਸ਼ਣ ਜ਼ਿਆਦਾ ਦਿੰਦੇ ਨੇ, ਉਹ ਵੈਸੇ ਤਾਂ ਉਹਨਾਂ ਨੂੰ ਚਾਹੀਦਾ ਉਹ ਧਾਰਮਿਕ ਭਾਸ਼ਣ ਦੇਣ। ਉਹਨਾਂ ਨੂੰ ਮਤਲਬ ਜੀ ਇੱਕ ਬੱਚੇ ਨਸ਼ੇ ਦੇ ਕਾਰਨ ਇੱਕ ਜੋੜੇ ਨੇ ਆਪਦਾ ਪੁੱਤ ਵੇਚਤਾ, ਉਹ ਇਹ ਗੱਲਾਂ ਸਿਆਸੀ ਬੰਦਿਆਂ ਦੀਆਂ ਨੇ। ਤੁਸੀਂ ਕੌਮ ਦੇ ਧਾਰਮਿਕ ਮਸਲਿਆਂ ਦੀ ਗੱਲ ਕਰੋ। ਤੁਸੀਂ ਇਹ ਦੱਸੋ ਕਿ ਪੰਜ ਵਾਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਵੋਟਾਂ ਬਣਾਉਣ ਤੋਂ ਬਾਅਦ ਵੀ 51 ਲੱਖ, ਪੰਜ ਵਾਰ ਗਿਣਤੀ ਵਧਾਈ ਹੈ ਨਾ, ਟਾਈਮ ਵਧਾਇਆ ਤਾਂ ਵੀ 51 ਲੱਖ ਹੋਇਆ, ਵੀ ਤੁਹਾਡੇ ਸਾਬਤ ਸਬੂਤ ਸਿੱਖ ਕਿਉਂ ਨਹੀਂ ਬਣਦੇ? ਕੀ ਪ੍ਰੋਬਲਮ ਹੈ? ਤੁਸੀਂ ਜਿਹੜੇ ਇਹੋ ਜਿਹੇ ਮਸਲੇ ਲੱਭੋ ਜਿਹੜੇ ਕੌਮ ਦੇ ਸਿੱਖਾਂ ਦੇ ਮਸਲੇ ਨੇ, ਉਹਨਾਂ ਦੀ ਗੱਲ ਤੁਸੀਂ ਕਰੋ। ਸਿਆਸੀ ਮਸਲੇ ਸਿਆਸੀ ਬੰਦਿਆਂ ਤੇ ਛੱਡ ਦਿਓ, ਤੁਸੀਂ ਸਿਆਸੀ ਭਾਸ਼ਣ ਦੇਣਾ ਸ਼ੁਰੂ ਕਰ ਦਿੰਦੇ ਹੋ। ਸੋ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਗੱਲਾਂ ਨੇ, ਲੇਕਿਨ ਮੈਂ ਫਿਰ ਵੀ ਕਹਿਣਾ ਮਤਲਬ ਅੱਜ ਦਾ ਜਿਹੜਾ ਇਹ ਹੋਇਆ ਨਾ, ਜਿਹੜਾ ਇਤਿਹਾਸ ਰਚਿਆ ਸ਼੍ਰੋਮਣੀ ਕਮੇਟੀ ਨੇ, ਇਹਨੂੰ ਪੋਜ਼ਿਟਿਵਲੀ ਲੈਣਾ ਚਾਹੀਦਾ। ਜਿੰਨਾ ਕੁ ਵੀ ਹੋਇਆ, ਜਿਵੇਂ ਵੀ ਹੋਇਆ, ਇਹ ਗੁਰਮਤਿ ਦੀ ਰੋਸ਼ਨੀ 'ਚ ਜੇ ਫੈਸਲੇ ਹੋਣਗੇ ਉਹ ਪੋਜ਼ਿਟਿਵ ਹੀ ਹੋਣਗੇ। ਇਸ ਕਰਕੇ ਸਵਾਗਤ ਹੀ ਕਰਦਾ ਮੈਂ ਅੱਜ ਦੇ ਇਸ ਕਦਮ ਦਾ। ਸੋ ਦੇਖਦੇ ਹਾਂ ਕਿ ਇਹਦੇ ਅੱਗੇ ਕੀ ਨਿਕਲਦਾ ਹੈ ਜਾਂ ਕਾਰਜਕਾਰੀ ਜਥੇਦਾਰ ਤੋਂ ਪੱਕਾ ਜਥੇਦਾਰ ਕੌਣ ਲੱਗਦਾ ਹੈ, ਜੇ ਬਾਬੇ ਬਲਬੀਰ ਦੀ ਗੱਲ ਮੰਨੀ ਜਾਂਦੀ ਹੈ। ਤੁਹਾਡਾ ਬਹੁਤ ਬਹੁਤ।